ਕੈਨੇਡਾ ਤੋਂ ਬਾਅਦ ਆਸਟ੍ਰੇਲੀਆ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੀ ਗੱਲ ਕਰਦੇ ਆ। ਬਹੁਤ ਸਾਰੀਆਂ ਯੂਨੀਵਰਸਿਟੀਜ਼ ਤੋਂ ਖਬਰ ਆ ਰਹੀ ਹੈ ਕਿ ਇੰਡੀਅਨ ਸਟੂਡੈਂਟਸ ਤੇ ਪਾਬੰਦੀ ਲਗਾ ਰਹੇ ਨੇ। ਇਹ ਕੀ ਖਬਰ ਹੈ?
ਇੱਕ ਤਾਂ ਇਹ ਹੈ ਕਿ ਕੁਝ ਆਸਟ੍ਰੇਲੀਅਨ ਯੂਨੀਵਰਸਿਟੀਆਂ ਨੇ ਕੁਝ ਇੰਡੀਅਨ ਸਟੇਟਸ ਦੇ ਸਟੂਡੈਂਟਸ ਤੇ ਪਾਬੰਦੀ ਲਾਉਣ ਦੀ ਖਬਰ ਜਿਹੜੀ ਆ, ਉਹ ਚਰਚਾ ਦੇ ਵਿੱਚ ਹੈ। ਅਸਲੀਅਤ ਕੀ ਹੈ, ਪਰ ਇਹਦੇ ਵਿੱਚ ਕਿਹੜੀਆਂ ਯੂਨੀਵਰਸਿਟੀਆਂ ਨੇ, ਸਾਰੀ ਡਿਟੇਲ ਆਉਣ ਵਾਲੇ ਦਿਨਾਂ ਵਿੱਚ ਨਿਕਲ ਕੇ ਸਾਹਮਣੇ ਆਵੇਗੀ। ਪਰ ਕੁਝ ਔਖੇ ਨੇ ਬਹੁਤ ਸਾਰੀਆਂ ਗੱਲਾਂ ਤੋਂ ਆਸਟ੍ਰੇਲੀਅਨ ਅਥਾਰਟੀਜ਼। ਉਹ ਹੈ ਫਰਾਡੂਲੈਂਟ ਡਾਕੂਮੈਂਟਸ। ਇਹਦੇ ਬਾਰੇ ਗੱਲਬਾਤ ਜਿਹੜੀ ਅਸੀਂ ਕਰਦੇ ਹਾਂ ਜੀ ਕਿ ਆਸਟ੍ਰੇਲੀਆ ਦੇ ਵਿੱਚੋਂ ਖਬਰ ਆ ਰਹੀ ਹੈ ਕਿ ਤਕਰੀਬਨ ਉਹਨਾਂ ਦੀਆਂ 6-7 ਯੂਨੀਵਰਸਿਟੀਜ਼ ਤੇ ਕਾਲਜਸ ਜਿਹੜੇ ਹੈਗੇ ਨੇ, ਉਹਨਾਂ ਨੇ ਲਿਮਿਟ ਜਿਹੜੀ ਹੈ ਉਹ ਸਟੂਡੈਂਟਸ ਤੇ ਲਾਈ ਹੈ ਇੰਡੀਆ ਦੀ। ਹਰਿਆਣਾ, Punjab, ਯੂਪੀ, ਗੁਜਰਾਤ, ਰਾਜਸਥਾਨ ਤੇ ਜੰਮੂ ਕਸ਼ਮੀਰ ਤੋਂ ਸਟੂਡੈਂਟਸ ਉਹ ਨਹੀਂ ਲੈਣਗੇ। ਕਿਹਾ ਇਹ ਜਾ ਰਿਹਾ ਕਿ ਸਟੂਡੈਂਟ ਵੀਜ਼ਾ ਫਰਾਡ ਬਹੁਤ ਜ਼ਿਆਦਾ ਹੋ ਰਿਹਾ ਤੇ ਐਜੂਕੇਸ਼ਨਲ ਸਿਸਟਮ ਨੂੰ ਅਬਿਊਜ਼ ਕੀਤਾ ਜਾ ਰਿਹਾ। ਫਰਾਡੂਲੈਂਟ ਐਪਲੀਕੇਸ਼ਨ ਜਿਹੜੀਆਂ ਸੀ ਸਟੂਡੈਂਟ ਵੀਜ਼ਾ ਲੈਣ ਲਈ, ਉਹ ਜਿਹੜੀਆਂ ਸੀ ਪਿਛਲੇ ਦਿਨਾਂ ਵਿੱਚ ਜਿਹੜੀਆਂ ਦਾਖਲ ਹੋਈਆਂ, ਤੇ ਇਹ ਬੈਨ ਜਿਹੜਾ ਹੈ ਕੁਝ ਯੂਨੀਵਰਸਿਟੀਆਂ ਦੁਆਰਾ ਸਟੂਡੈਂਟ ਐਡਮਿਸ਼ਨ ਐਪਲੀਕੇਸ਼ਨ ਜਿਹੜੇ ਸਟੂਡੈਂਟ ਇਹਨਾਂ ਸਟੇਟਸ ਦੇ ਵਿੱਚੋਂ ਸੀਗੇ, ਉਹਨਾਂ ਦੇ ਵਿੱਚ ਇਹ ਪਾਇਆ ਗਿਆ ਕਿ ਉਹਨਾਂ ਵਿੱਚੋਂ ਸਾਰੀਆਂ ਨਹੀਂ ਪਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਵਿੱਚ ਬਹੁਤ ਊਣਤਾਈਆਂ ਨੇ ਤੇ ਝੂਠੇ ਡਾਕੂਮੈਂਟ ਲੱਗੇ ਹੋਏ ਨੇ। ਤੇ ਹੁਣ ਜਿਹੜੀਆਂ ਐਪਲੀਕੇਸ਼ਨਸ ਰਹਿ ਗਈਆਂ ਨੇ, ਜਾਂ ਉਹਨਾਂ ਨੂੰ ਇਹਨਾਂ ਸਟੇਟਸ ਤੋਂ ਇਹਨਾਂ ਯੂਨੀਵਰਸਿਟੀਆਂ ਦੁਆਰਾ ਜਿਨ੍ਹਾਂ ਦੀ ਖਬਰ ਹੈ ਉਹ ਰਿਫਿਊਜ਼ ਕੀਤਾ ਜਾਵੇਗਾ, ਜਾਂ ਉਹਨਾਂ ਦੀ ਸਕਰੀਨਿੰਗ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ। ਔਰ ਆਸਟ੍ਰੇਲੀਅਨ ਅਧਿਕਾਰੀਆਂ ਨੇ ਪਿਛਲੇ ਸਮੇਂ ਦੇ ਵਿੱਚ ਕੰਸਰਨ ਜਿਹੜੇ ਜ਼ਾਹਰ ਕੀਤੇ ਕਿ ਇੰਟਰਨੈਸ਼ਨਲ ਐਜੂਕੇਸ਼ਨ ਸਿਸਟਮ ਜਿਹੜਾ ਆ ਉਹ ਕੰਪਰੋਮਾਈਜ਼ ਹੋਇਆ ਹੋ ਸਕਦਾ। Department of Home Affairs and Universities ਤੇ ਉਹਨਾਂ ਵੱਲੋਂ, ਦੋਨਾਂ ਵੱਲੋਂ ਇਹ ਜਿਹੜਾ ਸਟੂਡੈਂਟ ਵੀਜ਼ਾ ਨੂੰ ਜਿਹੜਾ ਕੁਝ ਸਟ੍ਰੀਮਲਾਈਨ ਕਰਨ ਦੀ ਜਿਹੜੀ ਹੈ ਪ੍ਰੋਸੈਸ ਨੂੰ ਜਿਹੜੀ ਗੱਲ ਚੱਲ ਰਹੀ ਸੀ, ਤੇ ਪਰ ਇਹ ਇੱਕ ਨਵਾਂ ਝਟਕਾ ਜਿਹੜਾ ਹੈ ਕਿ ਡਿਸਅਪੁਆਇੰਟਿੰਗ, ਜਿਹਨੂੰ ਇਹਨੇ ਭਾਰਤ ਦੇ ਬਹੁਤ ਸਾਰੇ ਐਪਲੀਕੈਂਟ ਜਿਹੜੇ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਅਸੀਂ ਅਪਲਾਈ ਕੀਤਾ ਹੋਇਆ ਆਲਰੇਡੀ ਇਹਨਾਂ ਸਟੇਟਸ ਤੋਂ, ਇਹਨਾਂ ਹੀ ਯੂਨੀਵਰਸਿਟੀਆਂ ਨੂੰ, ਉਹਨਾਂ ਦਾ ਹੁਣ ਕੀ ਬਣੇਗਾ? ਆਸਟ੍ਰੇਲੀਆ ਨੇ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੂੰ ਆਪਣੀਆਂ ਨੂੰ ਵੀ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਇਮੋਰਲ ਸਟੂਡੈਂਟ ਰਿਕਰੂਟਮੈਂਟ ਟੈਕਨੀਕਸ ਜਿਹੜੀਆਂ ਵਰਤੀਆਂ ਨੇ ਪਿਛਲੇ ਸਾਲਾਂ ਦੇ ਵਿੱਚ, ਸੋ ਜਿਹੜੇ ਕਿ ਭਾਵ ਕਿ ਤੁਸੀਂ ਗਲਤ ਤਰੀਕੇ ਨਾਲ ਸਟੂਡੈਂਟ ਜਿਹੜੇ ਨੇ ਰਿਕਰੂਟ ਕੀਤੇ ਨੇ, ਤੁਸੀਂ ਸੁਧਰ ਜਾਓ। ਇਹ ਬੈਨ ਸਾਰੀਆਂ ਯੂਨੀਵਰਸਿਟੀਆਂ ਤੇ ਨਹੀਂ ਹੈ ਤੇ ਨਾ ਸਾਰੀਆਂ ਭਾਰਤ ਦੀਆਂ ਸਟੇਟਾਂ ਤੇ ਹੈ, ਪਰ ਜਿੱਥੇ ਜ਼ਿਆਦਾ ਰੇਟ ਆਫ ਫਰਾਡੂਲੈਂਟ ਐਪਲੀਕੇਸ਼ਨ ਜਿਹੜੇ ਸੀ ਉਹ ਸੀਗੇ, ਉੱਥੇ ਹੀ ਗੱਲ ਜਿਹੜੀ ਹੈ ਕੀਤੀ ਗਈ ਆ। ਔਰ ਆਸਟ੍ਰੇਲੀਆ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦਾ ਲਾਰਜੈਸਟ ਸੋਰਸ ਜਿਹੜਾ ਉਹ ਇੰਡੀਆ ਹੈ, ਪਰ ਇਹਦਾ ਮਤਲਬ ਹੁਣ ਜਿਹੜਾ ਇਹ ਪਾਬੰਦੀਆਂ ਲੱਗ ਰਹੀਆਂ ਨੇ, ਉਹ ਵੀ ਉਹਨਾਂ ਸਟੇਟਾਂ ਤੇ ਜਿੱਥੋਂ ਸਭ ਤੋਂ ਵੱਧ ਸਟੂਡੈਂਟ ਆਉਂਦੇ ਸੀ। ਸੋ ਇਹਦੇ ਨਾਲ ਜਿਹੜਾ ਆ ਉਹ ਸਮੱਸਿਆ ਖੜੀ ਹੋ ਸਕਦੀ ਹੈ, ਪਰ ਕੀ ਡਿਪਲੋਮੈਟਿਕ ਜਾਂ ਕੋਈ ਪਾਲਿਸੀ ਇੰਟਰਵੈਂਸ਼ਨ ਦੇ ਜ਼ਰੀਏ ਕੋਈ ਰਸਤਾ ਲੱਭਿਆ ਜਾ ਸਕਦਾ, ਇਹਦੇ ਬਾਰੇ ਅਜੇ ਪਤਾ ਨਹੀਂ ਹੈ ਜੀ।